Study With Laddi channel ਦੇਖਣ ਵਾਲੇ ਸਾਰੇ ਹੀ ਭੈਣਾਂ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਨੇ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਗੱਲ ਕੀਤੀ ਸੀ ਵੀ 2025 ਦੇ ਵਿੱਚ ਜੋ ਪੰਜਾਬ ਪੁਲਿਸ ਦੀ ਭਰਤੀ ਆਊਗੀ, ਆਪਾਂ ਉਸ ਦੀ ਤਿਆਰੀ ਕਰਨੀ ਸ਼ੁਰੂ ਕਰ ਰੱਖੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਜੇਕਰ ਤੁਸੀਂ ਵੀ ਪੰਜਾਬ ਪੁਲਿਸ ਦੀ ਤਿਆਰੀ ਕਰ ਰਹੇ ਹੋਗੇ, ਚਾਹੇ ਤੁਸੀਂ ਕਾਂਸਟੇਬਲ ਦੀ ਕਰ ਰਹੇ ਹੋ, ਚਾਹੇ ਤੁਸੀਂ ਕਰ ਰਹੇ ਹੋਗੇ ਸਬ ਇੰਸਪੈਕਟਰ ਦੀ, ਤਾਂ ਤੁਸੀਂ ਬਿਲਕੁਲ Free ਦੇ ਵਿੱਚ ਇਹਨਾਂ ਦੋਨਾਂ ਪੋਸਟਾਂ ਦੇ ਲਈ Computer ਆ ਜਿਹੜਾ ਉਹ ਕਿੱਥੋਂ ਕੰਪਲੀਟ ਕਰ ਸਕਦੇ ਹੋਗੇ। ਛੋਟੀ ਜਿਹੀ ਵੀਡੀਓ ਹੋਊਗੀ। ਜੇਕਰ ਭਰਾ ਦੀ ਵੀਡੀਓ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਜੇਕਰ ਤੁਸੀਂ ਵੀ ਪੰਜਾਬ ਪੁਲਿਸ ਦੀ ਤਿਆਰੀ ਹੈ ਜਿਹੜੀ ਉਹ ਮੇਰੇ ਵਾਂਗ ਕਰ ਰਹੇ ਹੋਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਹੋ ਸਕਦਾ ਆਉਣ ਵਾਲੀਆਂ ਕਿਸੇ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲ ਜੂਗਾ। ਉਹ ਵੀਡੀਓ ਤੁਸੀਂ ਤਾਂ ਦੇਖ ਪਾਓਗੇ ਜੇ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਤਾਂ ਇਸ ਕਰਕੇ ਵੀਡੀਓ ਨੂੰ ਅੱਗੇ ਦੇਖਣ ਤੋਂ ਪਹਿਲਾਂ ਜਾਓ, ਜਾ ਕੇ ਆਪਣੇ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਉਮੀਦ ਆ ਚੈਨਲ ਸਬਸਕ੍ਰਾਈਬ ਕਰ ਲਿਆ ਹੋਊ। ਹੁਣ ਗੱਲ ਕਰ ਲੈਂਦੇ ਆਂਗੇ Computer ਦੇ ਬਾਰੇ। ਜੇ ਗੱਲ ਕਰੀਏ ਵੀ ਪੰਜਾਬ ਪੁਲਿਸ ਕਾਂਸਟੇਬਲ ਦਾ ਜੋ ਪੇਪਰ ਹੁੰਦਾ ਹੈਗਾ, ਉਸ ਦੇ ਵਿੱਚ 5 ਨੰਬਰਾਂ ਦਾ Computer ਪੁੱਛਿਆ ਜਾਂਦਾ। ਜੇ ਗੱਲ ਕਰੀਏ ਪੰਜਾਬ ਪੁਲਿਸ ਸਬ ਇੰਸਪੈਕਟਰ ਦੀ ਤਾਂ ਉਹਦੇ ਵਿੱਚ 30 ਨੰਬਰਾਂ ਦਾ Computer ਆ ਜਿਹੜਾ ਉਹ ਪੁੱਛਿਆ ਜਾਂਦਾ। ਇਹਨਾਂ ਦੋਨਾਂ ਪੋਸਟਾਂ ਦੇ ਲਈ ਬਿਲਕੁਲ Free ਦੇ ਵਿੱਚ ਅੱਜ ਸੋਰਸ ਦੱਸੂੰਗਾ। ਨਾ ਤੁਸੀਂ ਨੇ ਕੋਈ ਕੋਰਸ ਬਾਏ ਕਰਨਾ, ਨਾ ਹੀ ਤੁਸੀਂ ਨੇ ਕੋਈ ਜਿਹੜੀ ਬੁੱਕ ਆ ਉਹ ਖਰੀਦਣੀ ਆ। ਕੇਵਲ ਤੁਸੀਂ ਨੇ YouTube ਦੇ ਉੱਪਰ ਵੀਡੀਓ ਦੇਖਣੀਆਂ ਨੇ। ਸਾਰੀਆਂ ਵੀਡੀਓ ਲਗਾਤਾਰ ਤੁਹਾਨੂੰ ਮਿਲ ਜਾਣਗੀਆਂ ਇੱਕ ਪਲੇਲਿਸਟ ਦੇ ਰੂਪ ਦੇ ਵਿੱਚ। ਤੁਸੀਂ ਨੇ ਕੇਵਲ ਵੀਡੀਓ ਦੇਖਣੀਆਂ ਨੇ ਤੇ ਵੀਡੀਓ ਦੇਖ ਕੇ ਇੱਕ ਚੰਗੇ ਆਪਦੇ ਸਾਫ਼ ਨੋਟਸ ਬਣਾ ਲੈਣੇ ਨੇ ਤੇ ਬਾਰ-ਬਾਰ ਉਹਨਾਂ ਨੋਟਸਾਂ ਨੂੰ ਹੀ ਰਿਵੀਜ਼ਨ ਕਰਨੀ ਆ। ਜੇਕਰ ਜਿਵੇਂ ਆਪਾਂ ਗੱਲ ਕਰੀਏ ਵੀ ਤੁਸੀਂ ਕਾਂਸਟੇਬਲ ਦਾ ਪੇਪਰ ਦੇਣ ਜਾ ਰਹੇ ਹੋਗੇ ਤੇ ਉਹਦੇ ਵਿੱਚ 5 ਪ੍ਰਸ਼ਨ ਆ ਰਹੇ ਨੇ, ਤਾਂ 4 ਪ੍ਰਸ਼ਨ ਸਿੱਧੇ ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਹੀ ਦੇਖਣ ਨੂੰ ਮਿਲ ਜਾਣਗੇ। ਹੋ ਸਕਦਾ 5 ਦੇ 5 ਦੇਖਣ ਨੂੰ ਮਿਲ ਜਾਣ, ਪਰ 4 ਮੇਰੀ ਗਰੰਟੀ ਹੈ ਵੀ 4 ਪ੍ਰਸ਼ਨ ਤੁਹਾਨੂੰ ਪੰਜਾਂ ਦੇ ਵਿੱਚੋਂ 4 ਪ੍ਰਸ਼ਨ ਸਿੱਧੇ ਇਹਨਾਂ ਵੀਡੀਓਜ਼ ਦੇ ਵਿੱਚੋਂ ਦੇਖਣ ਨੂੰ ਮਿਲ ਜਾਣਗੇ। ਪੜ੍ਹਨਾ ਤੁਹਾਨੂੰ ਪੈਣਾ, ਨੋਟਸ ਤੁਹਾਨੂੰ ਤਿਆਰ ਕਰਨੇ ਪੈਣੇ ਨੇ। ਤਾਂ ਮੈਂ ਸਿਰਫ ਕੇਵਲ ਤੁਹਾਨੂੰ ਸੋਰਸ ਦੱਸ ਸਕਦਾ ਗਾ। ਜਿਹੜੇ ਭੈਣ ਭਰਾ ਪਿਛਲੇ 1 ਜਾਂ 2 ਸਾਲਾਂ ਤੋਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਪਟਵਾਰੀ ਦਾ ਹੋਵੇ, ਸਬ ਇੰਸਪੈਕਟਰ ਹੋਵੇ, ਕਾਂਸਟੇਬਲ ਹੋਵੇ, ਐਕਸਾਈਜ਼ ਇੰਸਪੈਕਟਰ ਹੋਵੇ, ਚਾਹੇ ਕੋਈ ਕਲਰਕ ਹੋਵੇ, ਤਾਂ ਉਹਨਾਂ ਭਰਾਵਾਂ ਨੇ ਇੱਕ ਨਾ ਇੱਕ ਵਾਰੀ ਇਹਨਾਂ ਸਰ ਦਾ ਨਾਂ ਜ਼ਰੂਰ ਸੁਣਿਆ ਹੋਣਾ, ਕਿਉਂਕਿ ਪੰਜਾਬ ਦੇ ਵਿੱਚ Computer ਦੇ ਇਹ ਸਪੈਸ਼ਲਿਸਟ ਮੰਨੇ ਜਾਂਦੇ ਨੇਗੇ। ਮੈਂ ਗੱਲ ਕਰ ਰਿਹਾ ਬਲਵਿੰਦਰ ਸਰ ਦੀ, ਪੋਜ਼ਿਟਿਵ ਵਾਈਬ ਇਹਨਾਂ ਦੇ ਚੈਨਲ ਦਾ ਨਾਮ ਹੈਗਾ। ਜੇਕਰ ਕਿਸੇ ਵੀ ਤੁਸੀਂ ਪੇਪਰ ਦੀ ਤਿਆਰੀ ਕਰਨੀ ਆ, ਚਾਹੇ ਉਹ ਕਾਂਸਟੇਬਲ ਆ, ਸਬ ਇੰਸਪੈਕਟਰ ਆ, ਤਾਂ ਤੁਹਾਨੂੰ ਬਿਲਕੁਲ Free ਦੇ ਵਿੱਚ ਇਹ YouTube ਦੇ ਉੱਪਰ ਤਿਆਰੀ ਕਰਾਉਂਦੇ ਨੇ। ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਜਿਹੜੀ ਆਪਣੀ ਸਕਰੀਨ ਦੇ ਉੱਤੇ ਸਕਰੀਨਸ਼ਾਟ ਦੇਖ ਰਹੇ ਹੋਗੇ, ਇਹਦੇ ਵਿੱਚ ਜਿਹੜੀਆਂ 76 ਵੀਡੀਓ ਨੇ ਪਲੇਲਿਸਟ ਦੇ ਵਿੱਚ, ਇਹ ਕੇਵਲ ਪੰਜਾਬ ਪੁਲਿਸ ਦੇ ਪੇਪਰਾਂ ਦੇ ਲਈ ਨੇ। ਜੇਕਰ ਤੁਸੀਂ ਇਹ ਸਾਰੀਆਂ ਵੀਡੀਓ ਬਿਲਕੁਲ ਈਜ਼ੀਲੀ ਦੇਖ ਲੈਂਦੇ ਹੋਗੇ ਤੇ ਇਹਨਾਂ ਸਾਰਿਆਂ ਦੇ ਜਿਹੜੇ ਨੋਟਸ ਨੇ ਉਹ ਤੁਸੀਂ ਤਿਆਰ ਕਰ ਲੈਂਦੇ ਹੋ ਤੇ ਬਾਰ-ਬਾਰ ਇਹਨਾਂ ਦੀ ਰਿਵੀਜ਼ਨ ਕਰਦੇ ਹੋ, ਤਾਂ ਤੁਹਾਨੂੰ ਹੋਰ ਕਿਤੋਂ ਵੀ Computer ਪੜ੍ਹਨ ਦੀ ਲੋੜ ਨਹੀਂ ਹੈਗੀ ਪੰਜਾਬ ਪੁਲਿਸ ਦੇ ਪੇਪਰਾਂ ਵਾਸਤੇ। ਤਾਂ ਤੁਸੀਂ ਇੱਕ ਵਾਰ ਚੈਨਲ ਨੂੰ ਸਰਚ ਕਰਕੇ ਤੇ ਇਹ ਪਲੇਲਿਸਟ ਦੇ ਵਿੱਚ ਜਿਹੜੀਆਂ 76 ਵੀਡੀਓ ਨੇ ਇਹਨਾਂ ਨੂੰ ਜ਼ਰੂਰ ਦੇਖੋ। ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਸਰ ਦੇ Computer ਪੜ੍ਹਾਉਣ ਦਾ ਜਿਹੜਾ ਲੈਵਲ ਆ ਉਹ ਕਿੱਥੋਂ ਤੱਕ ਆ ਤੇ ਬਾਕੀ ਤੁਹਾਨੂੰ ਈਜ਼ੀਲੀ ਸਮਝ ਆਊਗਾ। ਪੂਰੀਆਂ ਵੀਡੀਓ ਦੇਖ ਲੈਂਦੇ ਹੋ ਤੇ ਇੱਕ ਚੰਗੀ ਤਰ੍ਹਾਂ ਸਾਫ਼ ਨੋਟਸ ਆਪਦੇ ਤਿਆਰ ਕਰ ਲੈਂਦੇ ਹੋ ਤੇ ਬਾਰ-ਬਾਰ ਉਹਨਾਂ ਦੀ ਰਿਵੀਜ਼ਨ ਕਰਦੇ ਹੋ, ਤਾਂ ਇਹ ਮੇਰੀ ਗਰੰਟੀ ਆ ਵੀ ਤੁਹਾਡੇ ਪੰਜਾਂ ਦੇ ਵਿੱਚੋਂ 4 ਪ੍ਰਸ਼ਨ ਈਜ਼ੀਲੀ ਅਟੈਂਪਟ ਕਰ ਪਾਓਗੇ ਤੇ ਤੁਹਾਡੇ ਨੰਬਰ ਨੇ ਜਿਹੜੇ ਉਹ ਠੀਕ ਹੋਣਗੇ।
ਬਾਕੀ ਜਿਹੜੇ ਭੈਣ ਭਰਾ ਇਹ ਵੀਡੀਓ ਦੇਖ ਰਹੇ ਨੇ, ਤੁਸੀਂ ਵੀਡੀਓ ਦੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ ਵੀ ਤੁਸੀਂ Computer ਦੇ ਲਈ ਕਿਹੜਾ ਸੋਰਸ ਆ ਜਿਹੜਾ ਉਹ ਫੋਲੋ ਕਰਦੇ ਹੋਗੇ। ਜੇਕਰ ਤੁਸੀਂ ਆਪਣੇ ਭਰਾ ਦੀ ਵੀਡੀਓ ਉਰੇ ਤੱਕ ਦੇਖੀ ਆ ਤਾਂ ਉਮੀਦ ਕਰਦਾ ਥੋੜ੍ਹੀ ਬਹੁਤੀ ਵੀਡੀਓ ਪਸੰਦ ਆਈ ਹੋਊਗੀ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ। ਤੇ ਬਾਕੀ ਜੇਕਰ ਤੁਸੀਂ ਕਿਸੇ ਹੋਰ ਸਬਜੈਕਟ ਦੀ ਕੋਈ ਚਾਹੁੰਦੇ ਹੋ ਵੀ ਅਸੀਂ ਵੀਡੀਓ ਬਣਾਈਏ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਅਗਲੀ ਵੀਡੀਓ ਕਿਸ ਟੌਪਿਕ ਦੇ ਉੱਪਰ ਚਾਹੀਦੀ ਹੈਗੀ। ਧੰਨਵਾਦ ਜੀ।